ਗ੍ਰੰਥਾਂ ਦਾ, ਕਿੰਨੀਆਂ PhDਆਂ ਹੋਣ, ਇਹ ਨਹੀਂ ਉੱਥੇ ਸਾਰਥਕ ਹੈ। ਉੱਥੇ ਕੇਵਲ ਵਾਹਿਗੁਰੂ ਦਾ ਨਾਮ, ਜਿਹਨੂੰ ਅੱਜ ਕੱਲ੍ਹ ਦੇ ਦਾਨੇ ਜਿਹੜੇ ਸੋ ਕਾਲਡ ਕਥਾਕਾਰ ਵੀ ਹੈ ਵਿੱਚ, ਜਾਂ ਗੁਰਬਾਣੀ ਦਾ ਵਿਆਕਰਨ, ਗੁਰਬਾਣੀ ਦੀ ਵਿਆਖਿਆ ਵੀ ਕਰਨ ਲੱਗੇ ਹੋਏ ਆਪਣੀ ਬੁੱਧੀ ਨਾਲ, ਉਹ ਕਹਿੰਦੇ ਵੀ ਨਹੀਂ ਜੀ ਨਹੀਂ, ਜਪਣ ਦੀ ਤਾਂ ਲੋੜ ਹੀ ਨਹੀਂ ਹੈ ਗੁਰਬਾਣੀ 'ਚ, ਬਸ ਚੰਗੇ ਕੰਮ ਕਰੋ, ਇਹੀ ਨਾਮ ਹੈ, ਤੁਹਾਡਾ ਭਲਾ ਹੋ ਜਾਏ। ਗੁਰਬਾਣੀ ਦੇ ਵਿੱਚ ਉਤਰੇ ਬਿਨਾਂ ਗੁਰਬਾਣੀ ਦੀ ਸਮਝ ਕਿਵੇਂ ਆਊ ਭਾਈ? ਮੈਂ ਟੁੱਟੇ ਬਿਨਾਂ ਗੁਰਬਾਣੀ ਦੀ ਸਮਝ ਨਹੀਂ ਆਉਣੀ, ਬੁੱਧੀ ਨਹੀਂ ਸਮਝ ਸਕਦੀ ਇਹਨੂੰ। ਹੁਣ ਦੇਖੋ, ਪ੍ਰੋਫੈਸਰ ਜਿਹੜੇ ਅੱਜ ਕੱਲ੍ਹ ਦੇ ਬੁੱਧੀ ਵਾਲੇ ਹੈ, ਉਹ ਵੀ ਗੁਰਬਾਣੀ ਨੂੰ ਆਪਣੇ ਐਂਗਲ ਤੋਂ ਅਰਥ ਕਰਨ ਲੱਗੇ ਹੋਏ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਹੱਥ ਪਾਉ ਦੇ ਕੰਮ ਕਰਨ ਦੀ ਗੱਲ ਫਕੜ ਲੈਣੀ, ਜਿਹੜੀ ਨਿਰੰਜਣ ਨਾਲ ਚਿੱਤ ਲਾਉਣੇ ਦੀ ਗੱਲ ਹੈ, ਉਹਨੂੰ ਉਹ ਗੌਰਦੇ ਨਹੀਂ, ਉੱਧਰ ਨੂੰ ਜਾਂਦੇ ਨਹੀਂ, ਕਿਉਂਕਿ ਆਪ ਕਦੇ ਉਹਨਾਂ ਨੇ ਸਤਿਨਾਮ ਵਾਹਿਗੁਰੂ ਕਿਹਾ ਹੀ ਨਹੀਂ ਮੂੰਹ ਤੋਂ, ਅੰਦਰ ਤੋਂ। ਸਿਰਫ ਗੁਰਬਾਣੀ ਦੀਆਂ ਬਾਹਰਲੀਆਂ ਗੱਲਾਂ ਨੂੰ ਲੈ ਕੇ ਜਾਂ ਅੱਧ ਪਚੱਧ ਨੂੰ ਤੋੜ ਮਰੋੜ ਕੇ ਆਪਣੇ ਨਾਲ ਪੇਸ਼ ਕਰ ਲੈਂਦੇ ਨੇ। ਸਾਧ ਸੰਗਤ ਜੀਓ, ਡਿਊਟੀ ਇਮਾਨਦਾਰੀ ਨਾਲ ਕਰਨਾ ਅਖਲਾਕੀ ਗੁਣ ਹੈ ਸਾਡਾ, ਮੋਰੈਲਿਟੀ ਹੈ, ਉਹ ਚੰਗੀ ਗੱਲ ਹੈ, ਪਰ ਉਸੇ ਨੂੰ ਨਾਮ ਕਹਿ ਦੇਣਾ, ਇਹ ਤਾਂ ਬਹੁਤ ਗੁਰਬਾਣੀ ਦੇ ਪ੍ਰਤੀ ਅਤਿਆਚਾਰ ਹੈ, ਪਰਮਾਤਮਾ ਪ੍ਰਤੀ ਵੀ ਅਤਿਆਚਾਰ ਹੈ। ਡਿਊਟੀ ਅਖਲਾਕ ਬਣਦਾ ਸਾਡਾ ਕਰੋ, ਇਮਾਨਦਾਰੀ ਨਾਲ ਕਰੋ, ਰਿਸ਼ਵਤ ਨਾ ਲਓ, ਠੱਗੀ ਨਾ ਕਰੋ, ਪਰ ਇਹ ਨਾਮ ਨਹੀਂ ਹੈ। ਨਾਮ ਤਾਂ ਸਤਿਨਾਮ ਵਾਹਿਗੁਰੂ ਜਿਹੜਾ ਹੈ ਜਾਂ ਰਾਮ ਅੱਲਾ ਕੁਛ ਵੀ ਕਹਿੰਦਾ ਬੰਦਾ, ਉਹ ਤਾਂ ਹਉਮੈ ਟੁੱਟੇ ਤੋਂ ਅੰਦਰ ਤੋਂ ਪ੍ਰਗਟ ਹੋਣਾ ਹੈ। ਫੇਰ ਜਿਹੜਾ ਇਹ ਅਖਲਾਕੀ ਫਰਜ਼ ਹੈ ਸਾਡਾ, ਉਹਦੇ ਵਿੱਚੋਂ ਆਪੇ ਨਿਕਲ ਆਉਣਾ। ਅਖਲਾਕ ਜਿੰਨਾ ਮਰਜ਼ੀ ਗ੍ਰਹਿਣ ਕਰ ਲਓ, ਤਿੰਨਾਂ ਗੁਣਾਂ ਦੇ ਵਿੱਚ ਸਤੋ ਗੁਣੀ ਹੁੰਦਾ। ਵੈਸੇ ਅਖਲਾਕ ਹੋਣਾ ਵੀ ਬੜੀ ਅੱਛੀ ਗੱਲ ਹੈ ਆਮ ਲੋਕਾਂ ਨਾਲੋਂ, ਪਰ ਅਖਲਾਕ ਤੋਂ ਬਹੁਤ ਉੱਚੀ ਹੈ ਡਿਵਿਨਿਟੀ ਹੈ ਜਿਹੜੀ, ਜਿਹਨੂੰ ਆਪਾਂ ਰੂਹਾਨੀਅਤ ਜਾਂ ਨੂਰਾਨੀਅਤ ਕਹਿੰਦੇ, ਉਹ ਚੀਜ਼ ਹੋਰ ਹੈ। ਉਹ ਹਉਮੈ ਟੁੱਟੇ ਬਿਨਾਂ ਆ ਹੀ ਨਹੀਂ ਸਕਦੀ ਹੈ। ਉੱਧਰ ਨੂੰ ਬੰਦਾ ਸੋਚ ਹੀ ਨਹੀਂ ਸਕਦਾ, ਕਿਉਂਕਿ ਬੁੱਧੀ ਉੱਥੇ ਜਾਂਦੀ ਨਹੀਂ ਸਾਡੀ, ਵਿਵੇਕ ਹੈ ਨਹੀਂ। ਤੋ ਦਿਓ ਆਗਿਆ, ਕੋਈ ਵੀ ਅਪਸ਼ਬਦ, ਸਾਧ ਸੰਗਤ ਜੀ, ਬਾਰ-ਬਾਰ ਦਾਸਰਾ ਬੇਨਤੀ ਕਰਦਾ ਰਹਿੰਦਾ, ਕਿਉਂਕਿ ਦੇਖੋ, ਇੱਕ ਹਕੀਰ ਬੁੱਧੀ, ਇੱਕ ਤੁੱਛ ਬੁੱਧੀ ਐਡੀ ਉੱਚੀ ਵਿਚਾਰ ਨੂੰ, ਪਰਮਾਤਮਾ ਵਿਚਾਰ ਨੂੰ ਆਪਣੇ ਅੰਦਰ ਸਮਾ ਲਵੇ, ਇਹ ਗੱਲ ਔਖੀ ਹੈ। ਤੋ ਕਿਤੇ ਨਾ ਕਿਤੇ ਤਾਂ ਜ਼ਰੂਰ ਸੋਚਣ ਵਿੱਚ, ਬੋਲਣ 'ਚ ਔਖਾਈ ਹੁੰਦੀ ਹੈ। ਤਾਂ ਉਹਦੇ ਵਾਸਤੇ ਇਹੀ ਹੈ ਵੀ ਅਸੀਂ ਹੁਣ ਹੈ ਜਦ ਪਰਮਾਤਮਾ ਤੇ ਸਾਨੂੰ ਬਣਾਇਆ ਬਈ ਤ੍ਰੈ ਗੁਣਾਂ 'ਚ ਹੈ, ਅਸੀਂ ਹੋਰ ਕਰ ਵੀ ਕਿਆ ਸਕਦੇ? ਤੇਰੀ ਰਹਿਮਤ ਹੋ ਜਾਏ ਤਾਂ ਸਭ ਕੁਝ ਹੈ, ਨਹੀਂ ਕੁਝ ਵੀ ਨਹੀਂ। ਤੂੰ ਆਪ ਸਿਰ ਦੇ ਉੱਤੇ ਹੱਥ ਧਰ ਕੇ ਵਿਚਾਰ ਕਰਵਾ ਲੈ, ਚੰਗੀ ਬਾਤ ਹੈ, ਨਹੀਂ ਤਾਂ ਸਾਡੇ ਵੱਲੋਂ ਤਾਂ ਹਰ ਵਕਤ ਗਲਤੀ ਹੋਣ ਦੀ ਸੰਭਾਵਨਾ ਹੈ ਹੀ ਉਹ ਹੈ। ਦਿਓ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।